ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਪੰਜਾਬ ਦੇ ਛੋਟੇ ਜਿਹੇ ਪਿੰਡ ਦਬੂਲੀਆ ਵਿਖੇ Balkar Singh Cheema Sports and Welfare Society ਵੱਲੋਂ ਕਰਵਾਇਆ ਗਿਆ ਤੀਸਰਾ ਆਲ ਇੰਡੀਆ ਪੰਜ ਦਿਨਾਂ ਬਲਕਾਰ ਸਿੰਘ ਯਾਦਗਾਰੀ ਬਾਸਕਟਬਾਲ ਟੂਰਨਾਮੈਂਟ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋ ਗਿਆ। ਟੂਰਨਾਮੈਂਟ ਦੇ ਆਖਰੀ ਦਿਨ ਮਰਦਾਂ ਦੇ ਫਾਈਨਲ ਮੁਕਾਬਲੇ ਵਿੱਚ ਪੰਜਾਬ ਪੁਲਿਸ ਦੀ ਟੀਮ ਨੇ ਇੰਡੀਅਨ ਬੈਂਕ ਦੀ ਟੀਮ ਨੂੰ ਚੁਹੱਤਰ ਇਕਹੱਤਰ ਦੇ ਫਰਕ ਨਾਲ ਹਰਾ ਕੇ ਖਿਤਾਬ ਆਪਣੇ ਨਾਮ ਕੀਤਾ। ਔਰਤਾਂ ਦੇ ਫਾਈਨਲ ਮੁਕਾਬਲੇ ਵਿੱਚ ਸਾਊਥ ਸੈਂਟਰਲ ਰੇਲਵੇ ਦੀ ਟੀਮ ਨੇ ਕੇਰਲਾ ਸਟੇਟ ਇਲੈਕਟ੍ਰੀਸਿਟੀ ਬੋਰਡ ਦੀ ਟੀਮ ਨੂੰ ਚੁਰੰਜਾ ਛਿਆਲੀ ਦੇ ਫਰਕ ਨਾਲ ਹਰਾ ਕੇ ਖਿਤਾਬ ਆਪਣੇ ਨਾਮ ਕੀਤਾ। ਮਰਦਾਂ ਦੇ ਤੀਸਰੇ ਨੰਬਰ ਲਈ ਖੇਡੇ ਗਏ ਮੁਕਾਬਲੇ ਵਿੱਚ ਇੰਡੀਅਨ ਨੇਵੀ ਨੇ ਰੈੱਡ ਆਰਮੀ ਨੂੰ ਬਾਹਠ ਸੱਠ ਅੰਕਾਂ ਦੇ ਫਰਕ ਨਾਲ ਹਰਾਇਆ, ਜਦਕਿ ਔਰਤਾਂ ਦੇ ਤੀਸਰੇ ਸਥਾਨ ਲਈ ਖੇਡੇ ਗਏ ਮੁਕਾਬਲੇ ਵਿੱਚ ਈਸਟਰਨ ਰੇਲਵੇ ਤੇ ਨਾਰਥਰਨ ਰੇਲਵੇ ਦੀ ਟੀਮ ਨੂੰ ਸਤਾਹਠ ਇਕਤਾਲੀ ਅੰਕਾਂ ਦੇ ਫਰਕ ਨਾਲ ਹਰਾਇਆ। ਆਖਰੀ ਦਿਨ ਖਿਡਾਰੀਆਂ ਨਾਲ ਜਾਣ ਪਛਾਣ ਕਰਨ ਵਾਸਤੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਵਾਤਾਵਰਣ ਪ੍ਰੇਮੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਖਿਡਾਰੀਆਂ ਨਾਲ ਜਾਣ ਪਛਾਣ ਕੀਤੀ। ਉਹਨਾਂ ਨੇ ਇਸ ਦੌਰਾਨ ਆਪਣੇ ਅਖਤਿਆਰੀ ਫੰਡ ਵਿੱਚੋਂ ਗਿਆਰਾਂ ਲੱਖ ਰੁਪਏ ਦੇਣ ਦਾ ਐਲਾਨ ਵੀ ਕੀਤਾ। ਮੁੱਖ ਪ੍ਰਬੰਧਕ ਸੱਜਣ ਸਿੰਘ ਚੀਮਾ ਨੇ ਟੂਰਨਾਮੈਂਟ 'ਚ ਪਹੁੰਚਣ ਤੇ ਸਮੂਹ ਪ੍ਰਮੋਟਰਾਂ ਅਤੇ ਸਪੋਰਟਰਾਂ, ਖਿਡਾਰੀਆਂ ਤੇ ਦਰਸ਼ਕਾਂ ਦਾ ਧੰਨਵਾਦ ਕੀਤਾ। ਉਹਨਾਂ ਦੱਸਿਆ ਕਿ ਦੋ ਹਜ਼ਾਰ ਛੱਬੀ ਵਿੱਚ ਹੋਣ ਵਾਲੇ ਟੂਰਨਾਮੈਂਟ 'ਚ ਵਿਦੇਸ਼ੀ ਮੁਲਕਾਂ ਤੋਂ ਵੀ ਟੀਮਾਂ ਹਿੱਸਾ ਲੈਣਗੀਆਂ। ਟੂਰਨਾਮੈਂਟ ਜਿੱਤਣ ਵਾਲੀ ਲੜਕੇ ਅਤੇ ਲੜਕੀਆਂ ਦੀ ਟੀਮ ਨੂੰ ਦੋ ਦੋ ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਡੇਢ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਲੜਕੀਆਂ ਦੇ ਵਰਗ ਵਿੱਚ ਟੂਰਨਾਮੈਂਟ ਦੇ ਬੈਸਟ ਖਿਡਾਰੀ ਨੂੰ ਬੁਲਟ ਮੋਟਰਸਾਈਕਲ ਅਤੇ ਲੜਕਿਆਂ ਦੇ ਵਰਗ ਵਿੱਚ ਟੂਰਨਾਮੈਂਟ ਦੀ ਬੈਸਟ ਖਿਡਾਰਨ ਨੂੰ ਸਕੂਟਰੀ ਨਾਲ ਸਨਮਾਨਿਤ ਕੀਤਾ ਗਿਆ। ਪੇਸ਼ ਹੈ ਇੱਕ ਰਿਪੋਰਟ।
ਦਬੋਲੀਆਂ ਦੇ ਵਿੱਚ ਅੱਜ ਸਰਦਾਰ ਸੱਜਣ ਸਿੰਘ ਜੀ ਚੀਮਾ, ਜੋ ਇਸ ਇਲਾਕੇ ਦੇ ਜਿਹੜੇ ਹੈ ਅ, ਇਹ- ਇਸ ਇਲਾਕੇ ਦੇ ਵਿੱਚ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ, ਇਹ ਇਹ ਤੀਸਰਾ ਟੂਰਨਾਮੈਂਟ ਆਪਣੇ ਪਿੰਡ ਵਿੱਚ ਕਰਵਾ ਰਹੇ ਆ ਆਪਣੇ ਬ੍ਰਦਰ ਸਰਦਾਰ ਬਲਕਾਰ ਸਿੰਘ ਦੀ ਯਾਦ ਦੇ ਵਿੱਚ। ਪੂਰੇ ਇੰਡੀਆ ਤੋਂ ਵੱਖ-ਵੱਖ ਅ, ਜਿਹੜੀਆਂ ਹੈ ਟੀਮਾਂ ਇੱਥੇ ਪਹੁੰਚੀਆਂ। ਸੋ ਬਹੁਤ ਵਧੀਆ ਟੂਰਨਾਮੈਂਟ ਆ ਹੋਇਆ ਹੋ ਰਿਹਾ। ਇਹ ਬਾਸਕਟਬਾਲ ਦੀ ਸਮਝ ਲਓ ਇੱਥੇ ਨਰਸਰੀ ਜਿਹੜੀ ਹੈ ਆਉਣ ਵਾਲੇ ਸਮੇਂ 'ਚ ਪੈਦਾ ਹੋਊਗੀ, ਕਿਉਂਕਿ ਜਿੱਥੇ ਇਹੋ ਜਿਹੇ ਟੂਰਨਾਮੈਂਟ ਹੁੰਦੇ ਆ, ਉੱਥੇ ਬੱਚਿਆਂ ਦੇ ਵਿੱਚ ਇਹ ਚੀਜ਼ ਪੈਦਾ ਹੁੰਦੀ ਆ, ਕਿਉਂਕਿ ਬਾਸਕਟਬਾਲ ਜਿਹੜੀ ਹੈਗੀ ਆ ਇਸ ਅ, ਪਿੰਡ ਦੀ ਜਿਹੜੀ ਹੈਗੀ ਆ, ਕਿਉਂਕਿ ਸਾਰੇ ਭਰਾ ਇਹ ਬਾਸਕਟਬਾਲ ਖੇਡਦੇ ਰਹੇ ਆ ਤੇ ਬਹੁਤ ਵੱਡੀ ਅਚੀਵਮੈਂਟ ਇਹਨਾਂ ਨੇ ਆਪਣੇ ਜੀਵਨ ਦੇ ਵਿੱਚ ਕੀਤੀ ਹੈ। ਸੋ ਬੱਚਿਆਂ ਨੂੰ ਵੀ ਪ੍ਰੇਰਿਤ ਕਰ ਰਹੇ ਆ। ਅੱਜ ਬਹੁਤ ਵੱਡੀ ਲੋੜ ਆ ਕਿ ਸਾਡੇ ਬੱਚੇ ਜਿਹੜੇ ਨਸ਼ਿਆਂ ਵੱਲ ਨੂੰ ਜਾਂ ਹੋਰ ਪਾਸੇ ਨੂੰ ਬਾਹਰ ਨੂੰ ਦੌੜ ਰਹੇ ਆ, ਕਿਉਂਕਿ ਸਰਕਾਰ ਨੇ ਵੀ ਖੇਡ ਕੋਟੇ ਦੇ ਵਿੱਚ ਜਿਹੜੀਆਂ ਰਿਜ਼ਰਵ ਜਿਹੜਾ ਹੈ ਇਹਨਾਂ ਲਈ ਖਿਡਾਰੀਆਂ ਲਈ ਰੱਖਿਆ। ਸਾਨੂੰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਤਾਂ ਕਿ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਅਸੀਂ ਆਪਣਾ ਪਿੰਡ, ਇਲਾਕਾ, ਦੇਸ਼ ਦਾ ਨਾਮ ਰੌਸ਼ਨ ਕਰੀਏ, ਉੱਥੇ ਬਹੁਤ ਵਧੀਆ ਜਿਹੜੇ ਹੈਗੇ ਖਿਡਾਰੀ ਬਣ ਕੇ ਜਿਹੜਾ ਹੈ ਆਪਣੀਆਂ ਜਿਹੜੀਆਂ ਨੌਕਰੀਆਂ ਵੀ ਉਹਦੇ ਵਿੱਚ ਲੈ ਸਕਦੇ ਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆ ਸਾਰੇ ਪ੍ਰਮੋਟਰਾਂ, ਸਪੋਰਟਰਾਂ ਦਾ ਤੇ ਖੇਡ ਦੇ ਮੇਲੇ ਦੇ ਵਿੱਚ ਆਏ ਸਾਰੇ ਜਿੰਨੇ ਵੀ ਅਹ, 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 ਇਹਨਾਂ ਇਸ ਖੇਡ ਮੇਲੇ ਨੂੰ ਪਿਆਰ ਕਰਦੇ ਆ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਬਾਬਾ ਜੀ, ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਲਈ ਤੁਹਾਡੇ ਵੱਲੋਂ ਕੋਈ ਐਮਪੀ ਫੰਡ ਇਹ ਰਕਮ ਦਿੱਤੀ ਜਾ ਰਹੀ ਹੈ ਇੱਥੇ ਗਰਾਊਂਡ ਵਿੱਚ?
ਹਾਂ, ਗਿਆਰਾਂ ਲੱਖ ਰੁਪਈਆ ਇਹਨਾਂ ਨੂੰ ਦਿੱਤਾ ਜਾ ਰਿਹਾ, ਜਿੱਥੇ ਮਰਜ਼ੀ ਲਾ ਲੈਣਗੇ।
ਪਹਿਲਾਂ ਤੇ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ।
Time left one minute seven seconds.
ਉਸ ਤੋਂ ਬਾਅਦ ਮੇਰੀ ਜਿੰਨੀ ਵੀ ਨਗਰ ਪੰਚਾਇਤ ਆ ਸਾਰੀ ਉਹਦਾ ਤੇ ਪਿੰਡ ਨ- ਪਿੰਡ ਵਾਸੀਆਂ ਦਾ ਤੇ ਸਮੂਹ ਕਲੱਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
One minute seven seconds.
ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਵਾ ਤੇ ਇਸ ਜਿਹੜੇ ਪ੍ਰੋਗਰਾਮ ਨੂੰ ਸਹੀ ਸਲਾਮਤ ਨੇਪਰੇ ਚਾੜਿਆ ਵਾ। ਸਾਨੂੰ ਇਹ ਇੱਕ ਚੀਜ਼ ਦੀ ਬਹੁਤ ਖੁਸ਼ੀ ਆ ਕਿ ਅਸੀਂ ਜਿਹੜਾ ਨਿਆਣਿਆਂ ਨੂੰ ਚੰਗੀ ਸਿਹਤ ਤੇ ਚੰਗੀ ਗੇਮ ਦੇ ਵਿੱਚ ਪਾ- ਪਾਉਣ ਵਾਸਤੇ ਐਪਰੀਸ਼ੀਏਟ ਕਰਦੇ ਪਏ ਆ।
ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ ਤੇ ਪਵਿੱਤਰ ਤੌਰ ਤੇ ਸੈਕਟਰੀ ਰੋਬਨ ਖਾਨ ਦਾ ਆਮ ਆਦਮੀ ਪਾਰਟੀ ਨਾਲ ਸਰਪੰਚ ਜੋਤੀ ਸਿੰਘ ਬੁਲੀਆ, ਉਹਨਾਂ ਦਾ ਵੀ ਸਵਾਗਤ ਨੇ। ਔਰ ਨਸ਼ੇ ਤੋਂ ਤੁਹਾਡੇ ਵੀ ਲੋਕ ਦੀ ਪੂਰੀ ਪੰਚਾਇਤ ਆਈ ਹੈ ਔਰ ਸੱਤੇ ਪਿੰਡ ਦੀ ਪੂਰੀ ਪੰਚਾਇਤ ਹੈ।
ਅਸੀਂ ਇਹੀ ਬੇਨਤੀ ਕਰਦੇ ਆ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਆਪਾਂ ਬੱਚੇ ਗਰਾਊਂਡਾਂ ਵਿੱਚ ਲੈ ਜਾਈਏ ਤਾਂ ਕਿ ਸਾਡੀ ਜਿਹੜੀ ਪੀੜ੍ਹੀ ਬਚ ਸਕੇ, ਨਸ਼ਿਆਂ ਤੋਂ ਬਚ ਜਾਵੇ, ਪੜ੍ਹਾਈ ਵੱਲ ਲੱਗ ਜਾਵੇ ਤੇ ਖੇਡਾਂ ਖੇਡ ਲਵੇ, ਤੇ ਮੰਨ ਲਓ ਸਾਡਾ ਪੰਜਾਬ ਬਚ ਜਾਊਗਾ ਜੀ।
ਸਾਡੇ ਵੀਰ ਗੁਰਪ੍ਰੀਤ ਸਿੰਘ ਜੀ ਰਾਮੇ ਪਿੰਡ ਸਾਡੇ ਵੱਡੇ ਖੇਡ ਦੇ ਇਸ ਟੂਰਨਾਮੈਂਟ ਦਾ ਹਿੱਸਾ ਨੇ, ਉਹਨਾਂ ਦਾ ਵੀ ਅਸੀਂ welcome ਕਰਦੇ ਹਾਂ।
ਯੂਥ ਨੂੰ ਇਹੀ ਮੈਸੇਜ ਆ ਜੀ, ਮਾੜੀ ਸੰਗਤ ਤੋਂ ਬਚੋ, ਨਸ਼ਿਆਂ ਤੋਂ ਬਚੋ, ਖੇਡਾਂ ਵੱਲ ਆਓ, ਪੜ੍ਹਾਈ ਕਰੋ ਤੇ ਆਪਣੀ ਚੰਗੀ ਸਿਹਤ ਤੇ ਦਿਮਾਗੀ ਪੱਖੋਂ ਕਾਇਮ ਹੋਵੋ, ਜੋ ਕਿ ਸਾਡੇ ਪੰਜਾਬ ਨੂੰ ਬਹੁਤ ਜ਼ਿਆਦਾ ਲੋੜ ਆ।
ਔਰ ਇਸ ਮੈਚ ਤੋਂ ਬਾਅਦ ਅੱਜ ਦਾ ਲੜਕਿਆਂ ਦਾ ਫਾਈਨਲ ਹੋਵੇਗਾ ਪੰਜਾਬ ਪੁਲਿਸ ਵਰਸਸ ਇੰਡੀਅਨ ਬੈਂਕ। ਬਹੁਤ ਦਿਲ ਖਿੱਚ, ਬੜਾ ਸੱਜਣ, ਬੜਾ ਬੜਾ ਹੋਵੇਗਾ ਅੱਜ ਦੇ ਦਾ ਗਵਾਜਾ ਇਹ ਲੜਕੀ ਦਾ ਫਾਈਨਲ ਮੈਚ ਔਰ ਇਸ ਮੈਚ ਵਿੱਚ ਪਰ
ਸਾਨੂੰ ਬਹੁਤ ਵੱਡਾ ਧੱਕਾ ਲੱਗਾ ਵਾ ਪੰਜਾਬ ਨੂੰ, ਕਿਉਂਕਿ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਸਾਡਾ ਪੰਜਾਬ ਨੰਬਰ ਇੱਕ ਸੂਬਾ ਸੀਗਾ ਤੇ ਅਸੀਂ ਉਹ ਕਰਦੇ ਕਰਦੇ ਪੰਦਰਾਂ ਸੋਲਾਂ ਸੋਲ੍ਹਵੇਂ ਸਾਲ।
ਦੇਖੋ ਜੀ, ਸਭ ਤੋਂ ਪਹਿਲਾਂ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਔਰ ਜਿੰਨੀ ਵੀ ਸੰਗਤ ਇੱਥੇ ਆਉਂਦੀ ਸੀ, ਤੁਸੀਂ ਖੁਦ ਦੇਖਿਆ ਕਿ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਐਡਾ ਵੱਡਾ ਬਾਸਕਟਬਾਲ ਦਾ ਮੈਚ ਕਰਾਉਣਾ ਬਹੁਤ ਵੱਡੀ ਗੱਲ ਹੈ।
Time left two minutes forty seconds.
ਔਰ ਇੱਕ ਸੱਠ ਘਰਾਂ ਦਾ ਪਿੰਡ ਹੈ ਜਿਹਦੇ ਵਿੱਚ ਐਡਾ ਤਗੜਾ ਮੈਚ ਹੋਇਆ ਔਰ ਨੈਸ਼ਨਲ ਲੈਵਲ ਦਾ ਮੈਚ ਹੋਇਆ। ਟੀਮਾਂ ਵੀ ਤੁਸੀਂ ਆਈਆਂ ਦੇਖੋ, ਬਾਹਰੋਂ ਆਈਆਂ, ਸਾਰੀਆਂ ਟੀਮਾਂ ਇੱਥੋਂ ਪੂਰੀਆਂ ਖੁਸ਼ ਹੋ ਕੇ ਗਈਆਂ। ਉਹ ਕਹਿੰਦੇ ਕਿ ਇਹੋ ਜਿਹੇ ਅਰੇਂਜਮੈਂਟ ਸਾਨੂੰ ਕਦੇ ਨਹੀਂ ਮਿਲੇ। ਔਰ ਸਾਡੀ ਜਿੰਨੀ ਵੀ ਟੀਮ ਹੈ, ਸਾਰੀ ਟੀਮ ਨੇ ਇੰਨੀ ਮਿਹਨਤ ਕੀਤੀ ਹੈ ਕਿ ਅਸੀਂ ਚਾਹੁੰਦੇ ਕਿ ਜਿਹੜੇ ਨਸ਼ੇ ਆ, ਨਸ਼ੇ ਖਤਮ ਹੋਣ। ਨਸ਼ੇ ਖਤਮ ਹੋਣ ਦੀ ਸਿਰਫ ਇੱਕੋ ਹੀ ਤਰੀਕਾ ਹੈ ਖੇਡਾਂ, ਕਿ ਜਿਹੜੇ ਛੋਟੇ ਛੋਟੇ ਬੱਚੇ ਆ ਉਹ ਖੇਡਾਂ ਵਿੱਚ ਜਾਣ, ਉਹ ਨਸ਼ਿਆਂ ਨੂੰ ਹਟਣ।
Time left two minutes twenty-four seconds.
ਬਸ ਇਹੋ ਹੀ ਸਾਡਾ ਇੱਕ ਮਨਸਾ ਵਾ। ਚੀਮਾ ਸਾਹਿਬ ਕਹਿੰਦੇ ਆ ਵੀ ਆਪਾਂ ਖੇਡਾਂ ਨੂੰ ਹਾਂ ਤੇ ਨਸ਼ਿਆਂ ਨੂੰ ਨਾ, ਬਸ ਇੱਕੋ ਹੀ ਚੀਜ਼ ਹੈ, ਇਸੇ ਤਰੀਕੇ ਨਾਲ ਆਪਾਂ ਹੱਲ ਕਰ ਸਕਦੇ ਹਾਂ ਜੀ।
ਦੇਖੋ ਜੀ, ਅਹ ਬਹੁਤ ਬਾਖੂਬੀ ਜਿਹੜਾ ਇਹ ਟੂਰਨਾਮੈਂਟ ਜਿਹੜਾ ਬਹੁਤ ਚੰਗੀ ਤਰ੍ਹਾਂ ਸਮਾਪਨ ਹੋਇਆ ਇਹਦਾ ਔਰ ਬੜਾ ਕਾਮਯਾਬ ਟੂਰਨਾਮੈਂਟ ਹੋਇਆ। ਇਹਦੇ ਵਿੱਚ ਜਿੰਨੇ ਵੀ ਮੇਰੇ ਵੀਰਾਂ ਨੇ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੇ, ਪਿੰਡ ਦੀ ਪੰਚਾਇਤ ਨੇ, ਸਾਡੇ ਸਭ ਤੋਂ ਵੱਡੀ ਗੱਲ ਸਪਾਂਸਰ ਨੇ, ਇੱਥੋਂ ਤੱਕ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹਨਾਂ ਨੇ ਬਹੁਤ ਕੰਮ ਕੀਤਾ ਹੈ। ਜਿੰਨੇ ਇੱਥੇ ਗਰਾਊਂਡ 'ਚ ਖੇਡਦੇ ਨੇ, ਸਾਰੇ ਇਲਾਕੇ ਨੇ ਬੜਾ ਸਾਥ ਦਿੱਤਾ ਹੈ। ਇਸ ਕਰਕੇ ਇਹ ਕਾਮਯਾਬ ਹੋਇਆ ਟੂਰਨਾਮੈਂਟ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਦਿੱਲੀ ਤੱਕ ਇੱਥੋਂ ਦੇਖਣ ਲਈ ਆਏ ਨੇ ਮੈਚ। ਸਾਡਾ ਇੱਕ ਪਿਛਲੇ ਸਾਲ ਵੀ ਔਰ ਹੁਣ ਵੀ ਜਰਮਨ ਤੋਂ ਆ ਰਿਹਾ ਆਇਆ, ਉਹ ਮੈਚ ਦੇਖਣ ਲਈ ਆਉਂਦਾ। ਸੋ ਸਾਰੇ ਅ, ਤਕਰੀਬਨ ਮੇਰੇ ਖਿਆਲ 'ਚ ਵੱਖ-ਵੱਖ ਸ਼ਹਿਰਾਂ ਤੋਂ ਅ, ਜਿਹੜੇ ਆ ਰਹੇ ਨੇ ਔਰ ਇੱਕ ਇਟਲੀ ਤੋਂ ਆਏ ਨੇ ਦੇਖਣ ਵਾਸਤੇ। ਉਹਨਾਂ ਨੇ ਕਿਹਾ ਕਿ ਅਗਲੇ ਸਾਲ ਉਹ ਇਟਲੀ ਦੀ ਟੀਮ ਇੱਥੇ ਲੈ ਕੇ ਆਉਣਗੇ। ਸੋ ਇੱਕ ਕਹਿਣ ਤੋਂ ਭਾਵ ਹੈ ਵੀ ਬਾਹਰਲੇ ਦੇਸ਼ ਦੀ ਟੀਮ ਵੀ ਇੱਥੇ ਆਣ ਕੇ ਖੇਡੇਗੀ। ਬਹੁਤ ਵੱਡੀ ਬਹੁਤ ਵੱਡੀ ਗੱਲ ਹੈ ਜਿਹੜਾ ਕਿ ਏਡੇ ਛੋਟੇ ਪਿੰਡ ਦੇ ਵਿੱਚ ਇੰਨਾ ਕਾਮਯਾਬ ਤੇ ਇੰਨਾ ਵਧੀਆ ਟੂਰਨਾਮੈਂਟ ਤੇ ਜਿਹੜਾ ਇਟਲੀ ਤੋਂ ਟੀਮਾਂ ਵੀ ਆਉਣ ਨੂੰ ਤਿਆਰ ਨੇ।
Time left four minutes eleven seconds.
ਸੋ ਮੈਂ ਸਮਝਾਂਗਾ ਕਿ ਮੇਰੀ ਟੀਮ ਜਿਹੜੀ ਸਾਰੀ, ਸਾਡੇ ਪਿੰਡ ਦੀ ਪੰਚਾਇਤ, ਸਾਡੇ ਪਿੰਡ ਦੇ ਬੱਚੇ, ਖਿਡਾਰੀ, ਕਲੱਬ, ਸਾਰੇ ਸਾਡੇ ਸਪਾਂਸਰ ਵਧਾਈ ਦੇ ਪਾਤਰ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਆਫੀਸ਼ੀਅਲ ਇੰਟਰਨੈਸ਼ਨਲ ਨਹੀਂ ਆਪਾਂ ਕਹਿ ਸਕਦੇ, ਜਿਹੜਾ ਰੈਕੋਗਨਾਈਜ਼ ਕੰਪੀਟੀਸ਼ਨ 'ਚ ਖੇਡਦੇ ਆ ਉਹਨਾਂ ਨੂੰ ਆਪਾਂ ਇੰਟਰਨੈਸ਼ਨਲ ਕਹਿ ਸਕਦੇ ਹਾਂ, ਪਰ ਅ, ਇਹ ਅ, ਕਿਸੇ ਕਲੱਬ ਦੀ ਟੀਮ ਬਣ ਕੇ ਆਊਗੀ, ਸੋ ਇਹਨੂੰ ਆਪਾਂ ਇੰਟਰਨੈਸ਼ਨਲ ਨਹੀਂ ਕਹਿ ਸਕਦੇ। ਪਰ ਇਹ ਬਹੁਤ ਵੱਡੀ ਗੱਲ ਹੈ ਕਿ ਬਾਹਰਲੇ ਦੇਸ਼ ਦੀ ਟੀਮ ਵੀ ਖੇਲ ਕੇ ਖੇਲਣ ਨੂੰ ਇੱਥੇ ਤਿਆਰ ਹੋ ਗਈ ਹੈ। ਗੋਰੇ ਜਿਹੜੇ ਨੇ ਉਹ ਖੇਲਣ ਨੂੰ ਤਿਆਰ ਹੋ ਗਏ ਨੇ ਇੱਥੇ। ਸੋ ਬਹੁਤ ਵੱਡੀ ਗੱਲ ਹੈ।